ਹੈਲੋ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਕਹਾਣੀ। ਦੋਸਤੋ, ਮੇਰਾ ਦਿਓਰ ਮੇਰੇ ਪਤੀ ਨੂੰ ਨਫ਼ਰਤ ਕਰਦਾ ਸੀ ਮੇਰਾ ਦਿਓਰ। ਇਸ ਦੇ ਲਈ ਜਾਇਦਾਦ ਦੇ ਲਾਲਚ ਦੇ ਵਿੱਚ ਪਤੀ ਨੂੰ ਛੱਡ ਕੇ ਮੈਂ ਆਪਣੇ ਦਿਓਰ ਦੇ ਨਾਲ ਰਾਤ ਗੁਜ਼ਾਰਨ ਲਈ ਚਲੀ ਗਈ। ਜਦੋਂ ਮੈਂ ਕਮਰੇ ਦੇ ਵਿੱਚ ਦਾਖਲ ਹੋਈ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਦਿਓਰ ਦੇ ਨਾਲ ਦੋਸਤੋ ਰਾਵੀ ਗੁਲਾਬੀ ਰੰਗ ਦਾ ਸੋਹਣਾ ਜਿਹਾ ਸੂਟ ਪਾ ਕੇ ਖੜ੍ਹੀ ਹੋਈ ਸੀ। ਉਹ ਵਾਰ-ਵਾਰ ਮੈਨੂੰ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖ ਕੇ ਆਪਣਾ ਮੇਕਅਪ ਕਰ ਰਹੀ ਸੀ ਤੇ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਉਸ ਨੂੰ ਯਕੀਨ ਸੀ ਕਿ ਕੋਈ ਵੀ ਆਦਮੀ ਉਸ ਨੂੰ ਇੱਦਾਂ ਦੇਖ ਕੇ ਆਪਣੇ ਆਪ ਹੀ ਉਸ ਦਾ ਦੀਵਾਨਾ ਹੋ ਜਾਵੇਗਾ। ਉਸ ਦਾ ਦਿਓਰ, ਜੋ ਕਿ ਅਠਾਈ ਕੁ ਸਾਲ ਦਾ ਸੀ, ਉਹ ਕਾਫੀ ਸਮੇਂ ਤੋਂ ਇਕੱਲਾ ਜ਼ਿੰਦਗੀ ਬਿਤਾ ਰਿਹਾ ਸੀ। ਉਹ ਕਿਉਂ ਨਾ ਉਸ ਦੇ ਕਾਬੂ ਵਿੱਚ ਆਉਂਦਾ। ਇੱਕ ਔਰਤ ਦੇ ਲਈ ਕਿਸੇ ਆਦਮੀ ਨੂੰ ਬਹਿਕਾਉਣਾ ਜ਼ਿਆਦਾ ਮੁਸ਼ਕਲ ਨਹੀਂ ਹੁੰਦਾ ਅਤੇ ਫਿਰ ਇੱਕ ਅਜਿਹਾ ਮਰਦ ਜਿਸ ਦੀ ਪਤਨੀ ਨੂੰ ਦੁਨੀਆ ਤੋਂ ਗਏ ਹੋਏ ਛੇ ਮਹੀਨੇ ਹੋ ਗਏ ਸਨ, ਉਸ ਦੇ ਜਜ਼ਬਾਤਾਂ ਨੂੰ ਜਗਾਉਣਾ ਇੰਨਾ ਮੁਸ਼ਕਲ ਕੰਮ ਨਹੀਂ ਸੀ। ਇਹ ਸੋਚ ਕੇ ਰਾਵੀ ਆਪਣੇ ਆਪ ਨੂੰ ਤਿਆਰ ਕਰ ਰਹੀ ਸੀ, ਜੋ ਕਿਸੇ ਵੀ ਮਰਦ ਦੇ ਲਈ ਦਿਲ ਵਿੱਚ ਅੱਗ ਲਗਾ ਸਕਦੀ ਸੀ। ਉਸ ਨੂੰ ਪੂਰਾ ਯਕੀਨ ਸੀ ਕਿ ਅੱਜ ਦੀ ਰਾਤ ਉਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਜ਼ਰੂਰ ਹੋ ਜਾਵੇਗੀ ਅਤੇ ਆਪਣੇ ਦਿਓਰ ਨੂੰ ਆਪਣਾ ਦੀਵਾਨਾ ਬਣਾ ਕੇ ਹੀ ਰਵੇਗੀ। ਇੱਕ ਸਾਲ ਵਾਰੀ ਉਹ ਉਸਦੇ ਹੁਸਨ ਦੇ ਜਾਲ ਵਿੱਚ ਫਸ ਹੀ ਗਿਆ ਤਾਂ ਸਾਰੀ ਜਾਇਦਾਦ ਆਪਣੇ ਆਪ ਹੀ ਉਸਦੀ ਝੋਲੀ ਵਿੱਚ ਪਾ ਜਾਵੇਗੀ। ਉਸਨੇ ਦੁੱਧ ਦਾ ਗਿਲਾਸ ਚੁੱਕਿਆ ਤੇ ਉਸਦੇ ਵਿੱਚ ਨਸ਼ੇ ਦੀਆਂ ਗੋਲੀਆਂ ਪਾ ਦਿੱਤੀਆਂ। ਉਸਨੇ ਸੋਚ ਲਿਆ ਸੀ ਕਿ ਜੇ ਉਹ ਆਸਾਨੀ ਦੇ ਨਾਲ ਉਸਦੇ ਕਾਬੂ ਵਿੱਚ ਨਾ ਆਇਆ ਤਾਂ ਇਹ ਨਸ਼ੇ ਦੀ ਗੋਲੀ ਉਸਦਾ ਕੰਮ ਆਸਾਨ ਕਰ ਦੇਵੇਗੀ ਅਤੇ ਫਿਰ ਸਭ ਕੁਝ ਉਸਦਾ ਹੋ ਜਾਵੇਗਾ। ਇਹ ਸੋਚ ਕੇ ਉਸਦੇ ਚਿਹਰੇ 'ਤੇ ਇੱਕ ਹਲਕੀ ਜਿਹੀ ਮੁਸਕਰਾਹਟ ਸੀ ਕਿ ਉਸਨੂੰ ਇਸ ਤਰ੍ਹਾਂ ਦੇਖ ਕੇ ਉਸਦੇ ਦਿਓਰ ਦਾ ਕੀ ਹਾਲ ਹੋਵੇਗਾ। ਉਸਨੂੰ ਯਕੀਨ ਸੀ ਕਿ ਉਹ ਆਪਣੇ ਆਪ ਹੀ ਉਸਦੇ ਕਦਮਾਂ ਵਿੱਚ ਆ ਜਾਵੇਗਾ। ਇਹ ਸਭ ਕੁਝ ਉਸਦੇ ਉਸਨੇ ਜਾਇਦਾਦ ਦੇ ਲਈ ਕੀਤਾ ਸੀ। ਉਹ ਜਾਇਦਾਦ ਜਿਸ ਦੀ ਖਾਤਰ ਉਸਨੇ ਉਸਦੇ ਭਰਾ ਨਾਲ ਵਿਆਹ ਕਰਵਾਉਣ ਦੀ ਗਲਤੀ ਕੀਤੀ ਸੀ। ਪੈਸਾ ਇੱਕ ਅਜਿਹੀ ਚੀਜ਼ ਹੈ ਜੋ ਇਨਸਾਨ ਨੂੰ ਕੁਝ ਵੀ ਕਰਨ ਲਈ ਮਜਬੂਰ ਕਰ ਦਿੰਦਾ ਹੈ, ਜਿਸ ਨੂੰ ਹਾਸਿਲ ਕਰਨ ਦੇ ਲਈ ਇਨਸਾਨ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ। ਉਹ ਵੀ ਕਿਸੇ ਇਸੇ ਤਰ੍ਹਾਂ ਪੈਸੇ ਦੇ ਪਿੱਛੇ ਪਾਗਲ ਸੀ।
ਉਸਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਕਮੀ ਸੀ ਕਿ ਉਹ ਹੁਣ ਕਿਸੇ ਵੀ ਹਾਲਾਤ ਦੇ ਵਿੱਚ ਪੈਸੇ ਨੂੰ ਆਪਣੇ ਆਪ ਤੋਂ ਦੂਰ ਨਹੀਂ ਕਰਨਾ ਚਾਹੁੰਦੀ ਸੀ, ਫਿਰ ਚਾਹੇ ਉਸਦੇ ਲਈ ਉਸਨੂੰ ਆਪਣੇ ਦਿਓਰ ਦੇ ਨਾਲ ਕਿਉਂ ਨਾ ਸੌਣਾ ਪਵੇ। ਉਹ ਆਪਣੇ ਦਿਓਰ ਨੂੰ ਚਾਲਾਂ ਦੇ ਵਿੱਚ ਫਸਾ ਰਹੀ ਸੀ। ਅੱਜ ਦੀ ਰਾਤ ਉਹ ਉਸਦੀ ਜ਼ਿੰਦਗੀ ਬਦਲ ਕੇ ਰੱਖ ਦੇਵੇਗੀ। ਉਸਨੂੰ ਸਭ ਕੁਝ ਹਾਸਲ ਹੋਣ ਵਾਲਾ ਸੀ ਜੋ ਉਹ ਚਾਹੁੰਦੀ ਸੀ। ਉਸ ਸਮੇਂ ਵੱਲ ਦੇਖਿਆ ਤਾਂ ਰਾਤ ਦੇ ਸਾਢੇ ਗਿਆਰਾਂ ਵੱਜ ਰਹੇ ਸਨ। ਉਸਨੂੰ ਯਕੀਨ ਸੀ ਕਿ ਇਸ ਸਮੇਂ ਇਸ ਵੱਡੇ ਬੰਗਲੇ ਦੇ ਵਿੱਚ ਉਸਦੇ ਦਿਓਰ ਦੇ ਬਿਨਾਂ ਕੋਈ ਨਹੀਂ, ਕਿਉਂਕਿ ਸਾਰੇ ਗਿਆਰਾਂ ਵਜੇ ਹੀ ਆਪਣੇ-ਆਪਣੇ ਕਮਰਿਆਂ ਵਿੱਚ ਜਾ ਕੇ ਸੌ ਜਾਂਦੇ ਸਨ। ਦੁੱਧ ਦਾ ਗਲਾਸ ਹੱਥ ਵਿੱਚ ਲੈ ਕੇ ਉਹ ਹੌਲੀ-ਹੌਲੀ ਆਪਣੇ ਦਿਓਰ ਦੇ ਕਮਰੇ ਵਿੱਚ ਚਲੀ ਗਈ। ਉਸਦੇ ਦਿਓਰ ਦੇ ਕਮਰੇ ਦਾ ਦਰਵਾਜ਼ਾ ਪਹਿਲਾਂ ਹੀ ਖੁੱਲ੍ਹਾ ਸੀ। ਉਸਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕਿਸਮਤ ਉਸਦਾ ਸਾਥ ਦੇ ਰਹੀ ਹੋਵੇ, ਪਰ ਜਿਵੇਂ ਹੀ ਉਹ ਕਮਰੇ ਦੇ ਵਿੱਚ ਗਈ ਤਾਂ ਉਸਦੇ ਸਿਰ 'ਤੇ ਆਸਮਾਨ ਹੀ ਟੁੱਟ ਗਿਆ। ਕਮਰੇ ਦੇ ਅੰਦਰ ਦਾ ਨਜ਼ਾਰਾ ਦੇਖ ਕੇ ਉਸਦੀਆਂ ਅੱਖਾਂ ਦੇ ਅੱਗੇ ਹਨੇਰਾ ਛਾ ਗਿਆ, ਕਿਉਂਕਿ ਕਮਰੇ ਵਿੱਚ ਉਸਦੇ ਨਾਲ-ਨਾਲ ਉੱਥੇ ਤਾਂ ਕਰੋੜਾਂ ਰੁਪਏ ਦੀ ਜਾਇਦਾਦ, ਗੱਡੀਆਂ, ਬੈਂਕ ਬੈਲੈਂਸ ਕੁਝ ਵੀ ਉਸਦੇ ਪਤੀ ਦਾ ਨਹੀਂ ਸੀ। ਜੋ ਕੁਝ ਵੀ ਸੀ ਉਸਦੇ ਦਿਓਰ ਦਾ ਸੀ। ਇਹ ਇੱਕ ਗੱਲ ਉਸਦੇ ਦਿਲ ਨੂੰ ਚੀਰਨ ਲਈ ਕਾਫੀ ਸੀ। ਉਸਨੇ ਇਸ ਗਲਤਫਹਿਮੀ ਵਿੱਚ ਆਪਣੇ ਘਰ ਵਾਲੇ ਨਾਲ ਵਿਆਹ ਕਰ ਲਿਆ ਸੀ ਕਿ ਉਹ ਇੱਕ ਕਰੋੜਪਤੀ ਆਦਮੀ ਹੈ, ਪਰ ਵਿਆਹ ਤੋਂ ਅਗਲੇ ਦਿਨ ਹੀ ਉਸਨੂੰ ਆਪਣੀ ਘਰਵਾਲੀ ਦੀ ਹੈਸੀਅਤ ਦਾ ਅੰਦਾਜ਼ਾ ਹੋ ਗਿਆ ਤੇ ਉਸਨੂੰ ਆਪਣੇ ਫੈਸਲੇ 'ਤੇ ਪਛਤਾਵਾ ਹੋ ਰਿਹਾ ਸੀ। ਜੇ ਉਸਨੂੰ ਵਿਆਹ ਤੋਂ ਪਹਿਲਾਂ ਪਤਾ ਹੁੰਦਾ ਕਿ ਇਹ ਸਭ ਕੁਝ ਉਸਦੇ ਦਿਓਰ ਦੇ ਨਾਮ 'ਤੇ ਹੈ ਤੇ ਉਸਦਾ ਦਿਓਰ ਉਸਦੇ ਘਰ ਵਾਲੇ ਤੋਂ ਨਫ਼ਰਤ ਕਰਦਾ ਹੈ, ਤਾਂ ਉਹ ਉਸਦੀ ਬਜਾਏ ਆਪਣੇ ਦਿਓਰ ਦੇ ਨਾਲ ਵਿਆਹ ਕਰਵਾ ਲੈਂਦੀ, ਕਿਉਂਕਿ ਉਸਦਾ ਮਕਸਦ ਤਾਂ ਸਿਰਫ ਤੇ ਸਿਰਫ ਪੈਸਾ ਹਾਸਲ ਕਰਨਾ ਸੀ। ਪਰ ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ ਸੀ, ਕਿਉਂਕਿ ਉਸਦਾ ਵਿਆਹ ਹੋ ਗਿਆ ਸੀ ਤੇ ਉਸਦਾ ਪਤੀ ਉਸਨੂੰ ਬਹੁਤ ਹੀ ਪਿਆਰ ਕਰਦਾ ਸੀ। ਉਹ ਕਿਸੇ ਵੀ ਹਾਲਤ ਦੇ ਵਿੱਚ ਉਸਨੂੰ ਛੱਡਣ ਵਾਲਾ ਨਹੀਂ ਸੀ। ਉਸਨੂੰ ਤਲਾਕ ਲੈ ਕੇ ਕੁਝ ਹਾਸਲ ਨਹੀਂ ਹੋਣ ਵਾਲਾ ਸੀ। ਵਿਆਹ ਤੋਂ ਅਗਲੇ ਦਿਨ ਹੀ ਜਦੋਂ ਉਹ ਨਾਸ਼ਤਾ ਕਰਨ ਲੱਗੀ ਤੇ ਉਸਦੇ ਦਿਓਰ ਨੇ ਉਸਦੇ ਘਰ ਵਾਲੇ ਨੂੰ ਸਾਰੇ ਨੌਕਰਾਂ ਦੇ ਸਾਹਮਣੇ ਹੀ ਬਹੁਤ ਕੁਝ ਸੁਣਾ ਦਿੱਤਾ। ਉੱਥੋਂ ਹੀ ਰਵੀ ਨੂੰ ਰਾਵੀ ਨੂੰ ਅਹਿਸਾਸ ਹੋ ਗਿਆ ਕਿ ਇਸ ਘਰ ਦੇ ਵਿੱਚ ਉਸਦੇ ਪਤੀ ਦੀ ਕੋਈ ਵੀ ਹੈਸੀਅਤ ਨਹੀਂ ਹੈ। ਉਸਦੇ ਦਿਓਰ ਨੇ ਤਾਂ ਨੌਕਰਾਂ ਦੇ ਸਾਹਮਣੇ ਹੀ ਉਸਦੇ ਪਤੀ ਦੀ ਬੇਇੱਜ਼ਤੀ ਕਰ ਦਿੱਤੀ ਤੇ ਉਸਦਾ ਪਤੀ ਸਿਰ ਝੁਕਾ ਕੇ ਖੜ੍ਹਾ ਸੀ। ਉਸ ਸਮੇਂ ਉਸਦੇ ਦਿਲ ਵਿੱਚ ਇਹ ਗੱਲ ਘਰ ਕਰ ਗਈ ਕਿ ਜਦੋਂ ਇਸ ਘਰ ਦੇ ਵਿੱਚ ਮੇਰੇ ਘਰ ਵਾਲੇ ਦੀ ਕੋਈ ਇੱਜ਼ਤ ਹੀ ਨਹੀਂ, ਤਾਂ ਭਲਾ ਇਸ ਘਰ ਵਿੱਚ ਮੇਰੀ ਕੀ ਥਾਂ ਹੋਵੇਗੀ, ਮੇਰਾ ਕੀ ਸਨਮਾਨ ਹੋਵੇਗਾ। ਪਰ ਉਸਦਾ ਦਿਓਰ ਉਸਦੇ ਪਤੀ ਨਾਲ ਅਜਿਹਾ ਕਰਦਾ ਕਿਉਂ ਸੀ?
ਇਹ ਗੱਲ ਉਸਨੂੰ ਨਹੀਂ ਪਤਾ ਸੀ ਉਸਨੂੰ। ਉਸਨੇ ਸੋਚਿਆ ਕਿ ਉਹ ਪਤਾ ਕਰਨ ਦੀ ਕੋਸ਼ਿਸ਼ ਕਰੇਗੀ, ਆਖਿਰ ਉਹਨਾਂ ਦੇ ਵਿੱਚ ਕੀ ਦਿੱਕਤ ਹੈ, ਕਿਉਂਕਿ ਉਸਦਾ ਦਿਓਰ ਆਪਣੇ ਭਰਾ ਤੋਂ ਇੰਨੀ ਨਫ਼ਰਤ ਕਰਦਾ ਸੀ। ਕਿਸੇ ਤਰ੍ਹਾਂ ਉਹ ਮਾਮਲਾ ਸੁਲਝਾਉਣਾ ਚਾਹੁੰਦੀ ਸੀ ਅਤੇ ਜਾਇਦਾਦ ਆਪਣੇ ਪਤੀ ਦੇ ਨਾਮ ਕਰਵਾਉਣਾ ਚਾਹੁੰਦੀ ਸੀ, ਕਿਉਂਕਿ ਉਸਦਾ ਭਰਾ ਸੌਤੇਲਾ ਸੀ ਤੇ ਇਹੀ ਜਾਣਨ ਲਈ ਉਸਨੇ ਕੋਸ਼ਿਸ਼ ਸ਼ੁਰੂ ਕਰ ਦਿੱਤੀ। ਕਦੇ ਉਹ ਘਰ ਦੇ ਨੌਕਰਾਂ ਤੋਂ ਸਵਾਲ ਜਵਾਬ ਕਰਦੀ, ਪਰ ਕਦੇ ਵੀ ਨੌਕਰਾਂ ਤੋਂ ਉਸਨੂੰ ਕੁਝ ਵੀ ਨਹੀਂ ਪਤਾ ਲੱਗਿਆ। ਉਹ ਸਭ ਇਹੀ ਕਹਿੰਦੇ ਸੀ ਕਿ ਰਾਜ ਸਾਹਿਬ ਥੋੜ੍ਹੇ ਸੁਭਾਅ ਦੇ ਤੇਜ਼ ਹਨ ਅਤੇ ਵੱਡੇ ਸਾਹਿਬ ਹਮੇਸ਼ਾ ਇੱਦਾਂ ਹੀ ਗੱਲਾਂ ਕਰਦੇ ਨੇ। ਜਦੋਂ ਪਤੀ ਤੋਂ ਇਸ ਬਾਰੇ ਪੁੱਛਦੀ ਤਾਂ ਉਸਦਾ ਪਤੀ ਆਪਣੇ ਭਰਾ ਦੇ ਬਾਰੇ ਵਿੱਚ ਇੱਕ ਹੀ ਗੱਲ ਸੁਣਾਉਣਾ ਸੁਣਨਾ ਨਹੀਂ ਚਾਹੁੰਦਾ ਸੀ। ਜਦੋਂ ਵੀ ਉਹ ਆਪਣੇ ਦਿਓਰ ਦੀ ਗੱਲ ਕਰਦੀ ਤਾਂ ਉਸਦਾ ਪਤੀ ਗੁੱਸੇ ਵਿੱਚ ਬਾਹਰ ਚਲਾ ਜਾਂਦਾ। ਉਹ ਨਾ ਉਮੀਦ ਹੀ ਰਹਿ ਜਾਂਦੀ। ਜਿਵੇਂ-ਜਿਵੇਂ ਸਮਾਂ ਬੀਤਦਾ ਰਿਹਾ ਸੀ, ਉਸਦੇ ਅੰਦਰ ਗੁੱਸਾ ਵੱਧਦਾ ਜਾ ਰਿਹਾ ਸੀ। ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਉਹ ਤਰਸਣ ਲੱਗੀ, ਪਰ ਉਸਦਾ ਪਤੀ ਆਪਣੇ ਹੀ ਭਰਾ ਦੇ ਕਾਰੋਬਾਰ ਦੇ ਵਿੱਚ ਇੱਕ ਮਾਮੂਲੀ ਜਿਹੀ ਨੌਕਰੀ ਕਰਦਾ ਸੀ। ਉਸਦੇ ਕੋਲ ਰਾਵੀ ਉੱਤੇ ਲੁਟਾਉਣ ਲਈ ਕੋਈ ਪੈਸਾ ਨਹੀਂ ਸੀ। ਬਸ ਉਸਦੀ ਉਸਨੂੰ ਸੈਲਰੀ ਹੀ ਮਿਲਦੀ ਸੀ, ਜੋ ਉਹ ਹਰ ਹਾਲ ਹਰ ਮਹੀਨੇ ਖਰਚ ਕਰ ਦਿੰਦਾ ਸੀ। ਉਹ ਆਪਣੇ ਘਰ ਵਾਲੇ ਕੋਲੋਂ ਜਦੋਂ ਵੀ ਕਿਸੇ ਚੀਜ਼ ਲਈ ਜਿੱਦ ਕਰਦੀ ਤਾਂ ਉਸਦਾ ਪਤੀ ਹਿਸਾਬ-ਕਿਤਾਬ ਲਗਾਉਣਾ ਬਹਿ ਜਾਂਦਾ ਕਿ ਉਸਦੀ ਚੀਜ਼ ਉਸਦੀ ਤਨਖਾਹ ਵਿੱਚੋਂ ਆ ਵੀ ਸਕਦੀ ਹੈ ਜਾਂ ਨਹੀਂ। ਇਹ ਗੱਲ ਰਾਵੀ ਦੇ ਤਨ ਬਦਨ ਦੇ ਵਿੱਚ ਅੱਗ ਲਗਾ ਦਿੰਦੀ ਸੀ। ਇਸੇ ਤਰ੍ਹਾਂ ਦਿਨ ਬੀਤਦੇ ਰਹੇ ਤੇ ਨਾਲ ਹੀ ਨਾਲ ਉਸਦੇ ਅੰਦਰ ਬੇਚੈਨੀ ਵੱਧਦੀ ਜਾ ਰਹੀ ਸੀ। ਕਹਿਣ ਨੂੰ ਤਾਂ ਉਹ ਮਹਿਲਾਂ ਵਿੱਚ ਰਹਿੰਦੀ ਸੀ, ਪਰ ਉਸਦੀ ਔਕਾਤ ਨੌਕਰਾਂ ਤੋਂ ਵੀ ਘੱਟ ਸੀ। ਨਾ ਹੀ ਪਹਿਨਣ ਲਈ ਚੰਗੇ ਕੱਪੜੇ, ਨਾ ਹੀ ਘਰ ਦੇ ਵਿੱਚ ਨੌਕਰ ਉਸਦੀ ਕੋਈ ਗੱਲ ਨਹੀਂ ਮੰਨਦੇ ਸੀ। ਜੇ ਘਰ ਵਿੱਚ ਕਿਸੇ ਦਾ ਹੁਕਮ ਚੱਲਦਾ ਸੀ ਤਾਂ ਸਿਰਫ ਉਸਦੇ ਦਿਓਰ ਦਾ। ਘਰ ਦੇ ਵਿੱਚ ਰੋਟੀ ਤੱਕ ਉਸਦੀ ਮਰਜ਼ੀ ਨਾਲ ਬਣਦੀ ਸੀ। ਉਹਦੀ ਸਭ ਕੁਝ ਰਾਵੀ ਨੂੰ ਵੀ ਖਾਣਾ ਪੈਂਦਾ ਸੀ। ਜੋ ਦਿਓਰ ਦਾ ਹੁਕਮ ਹੁੰਦਾ ਸੀ, ਉਸਦੇ ਦਿਓਰ ਦੀ ਗੱਲ ਪੱਥਰ 'ਤੇ ਲਕੀਰ ਹੁੰਦੀ। ਉਹ ਇਸ ਗੱਲ ਨੂੰ ਲੈ ਕੇ ਕਦੇ-ਕਦੇ ਆਪਣੇ ਪਤੀ ਨਾਲ ਲੜਦੀ ਤਾਂ ਉਹ ਕਹਿੰਦਾ ਕਿ ਜੇ ਤੇਰੇ ਤੋਂ ਗੁਜ਼ਾਰਾ ਨਹੀਂ ਹੋ ਸਕਦਾ ਤਾਂ ਆਪਾਂ ਕਿਰਾਏ ਦੇ ਘਰ ਦੇ ਵਿੱਚ ਚਲੇ ਜਾਂਦੇ ਹਾਂ। ਇਹ ਗੱਲ ਸੁਣ ਕੇ ਰਾਵੀ ਦਾ ਦਿਮਾਗ ਹੋਰ ਵੀ ਖਰਾਬ ਹੋ ਜਾਂਦਾ। ਉਹ ਸਾਫ਼ ਮਨ੍ਹਾ ਕਰ ਦਿੰਦੀ ਤੇ ਫਿਰ ਚੁੱਪ ਹੋ ਕੇ ਬੈਠ ਜਾਂਦੀ। ਘੱਟੋ-ਘੱਟ ਰਹਿਣ ਦੇ ਲਈ ਇੱਕ ਆਲੀਸ਼ਾਨ ਘਰ ਤਾਂ ਹੈ ਮਿਲਿਆ ਹੈ। ਉਹ ਇਸ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੀ ਸੀ। ਉਸਨੇ ਆਪਣੀਆਂ ਸਾਰੀਆਂ ਸਹੇਲੀਆਂ ਨੂੰ ਦੱਸਿਆ ਸੀ ਕਿ ਉਸਦਾ ਵਿਆਹ ਇੱਕ ਅਮੀਰ ਬਿਜ਼ਨਸਮੈਨ ਦੇ ਨਾਲ ਹੋਇਆ ਹੈ। ਜੇ ਉਹ ਕਿਸੇ ਵੀ ਛੋਟੇ ਜਿਹੇ ਕਿਰਾਏ ਦੇ ਘਰ ਦੇ ਵਿੱਚ ਜਾਂਦੀ ਤਾਂ ਉਸਦੀ ਬੇਇੱਜ਼ਤੀ ਹੋ ਜਾਵੇਗੀ। ਕੁਝ ਹੀ ਮਹੀਨਿਆਂ ਦੇ ਵਿੱਚ ਉਸਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਆ ਗਈ ਸੀ।
ਜੇ ਮੈਂ ਪੂਰੀ ਤਰ੍ਹਾਂ ਜਾਇਦਾਦ ਦਾ ਮਜ਼ਾ ਲੈਣਾ ਚਾਹੁੰਦੀ ਹਾਂ ਤਾਂ ਮੈਨੂੰ ਆਪਣੇ ਦਿਓਰ ਦਾ ਦਿਲ ਜਿੱਤਣਾ ਪੈਣਾ ਹੈ। ਇਹ ਗੱਲ ਉਸਦੇ ਪਤੀ ਨੂੰ ਪਸੰਦ ਆਵੇ ਚਾਹੇ ਨਾ ਆਵੇ। ਰਾਵੀ ਦੀਆਂ ਨਜ਼ਰਾਂ ਵਿੱਚ ਹੁਣ ਉਸਦੇ ਪਤੀ ਦੀ ਕੋਈ ਵੀ ਅਹਿਮੀਅਤ ਨਹੀਂ ਸੀ, ਜਦਕਿ ਉਸਦਾ ਪਤੀ ਉਸਨੂੰ ਪਹਿਲਾਂ ਤੋਂ ਵੀ ਜ਼ਿਆਦਾ ਪਿਆਰ ਕਰਦਾ ਸੀ। ਉਸਦੇ ਜਜ਼ਬਾਤਾਂ ਦੇ ਵਿੱਚ ਹੋਰ ਵੀ ਤੇਜ਼ੀ ਆ ਗਈ ਸੀ। ਉਹ ਹਰ ਵਕਤ ਉਸਦੇ ਨਾਲ ਪਿਆਰ ਦੀਆਂ ਗੱਲਾਂ ਕਰਦਾ, ਪਰ ਫਿਰ ਵੀ ਰਾਵੀ ਦੇ ਦਿਲ ਵਿੱਚ ਸਾਰਾ ਦਿਨ ਪੈਸੇ ਹੀ ਦਾ ਹੀ ਲਾਲਚ ਰਹਿੰਦਾ ਸੀ। ਉਸਦਾ ਕਹਿਣਾ ਸੀ ਕਿ ਪੈਸਿਆਂ ਤੋਂ ਬਿਨਾਂ ਕੋਈ ਮੁਹੱਬਤ ਕਿਸੇ ਕੰਮ ਨਹੀਂ ਹੈ। ਇਹ ਸਿਰਫ ਕਹਾਣੀਆਂ ਵਿੱਚ ਹੀ ਚੰਗਾ ਲੱਗਦਾ ਹੈ। ਦੁਨੀਆ ਦੇ ਵਿੱਚ ਰਹਿਣ ਦੇ ਲਈ ਪੈਸਾ ਚਾਹੀਦਾ ਹੈ। ਇਸ ਦੇ ਲਈ ਉਹ ਚਾਹੁੰਦੀ ਸੀ ਕਿ ਉਹ ਉਸ ਕੋਲ ਇੰਨਾ ਪੈਸਾ ਆ ਜਾਵੇ ਕਿ ਸਾਰੇ ਉਸਦੇ ਗੁਲਾਮ ਬਣ ਜਾਣ। ਇਹੀ ਸੋਚ ਕੇ ਉਸਨੇ ਅੰਕਲ ਨਾਲ ਅੰਕੁਲ ਨਾਲ ਵਿਆਹ ਕੀਤਾ ਸੀ। ਪਰ ਉਸਦਾ ਉਸਨੂੰ ਕੀ ਪਤਾ ਸੀ ਕਿ ਉਸਦੀ ਕਿਸਮਤ ਉਸਨੂੰ ਧੋਖਾ ਦੇ ਜਾਵੇਗੀ। ਦਰਅਸਲ ਵਿਆਹ ਤੋਂ ਪਹਿਲਾਂ ਉਹ ਆਪਣੇ ਦਿਓਰ ਦੀ ਕੰਪਨੀ ਦੇ ਵਿੱਚ ਕੰਮ ਕਰਦੀ ਸੀ ਤੇ ਉਸਦਾ ਘਰਵਾਲਾ ਉੱਥੇ ਹੀ ਕੰਮ ਕਰਦਾ ਸੀ। ਪਰ ਉਸ ਵਕਤ ਉਸਨੂੰ ਨਹੀਂ ਪਤਾ ਸੀ ਕਿ ਉਹ ਉੱਥੇ ਸਿਰਫ ਇੱਕ ਨੌਕਰ ਦੀ ਵਾਂਗ ਕੰਮ ਕਰਦਾ ਹੈ। ਉਹ ਤਾਂ ਸਮਝਦੀ ਸੀ ਸੀ ਕਿ ਉਹ ਕੰਪਨੀ ਦਾ ਮਾਲਿਕ ਹੈ, ਕਿਉਂਕਿ ਉਸਦੇ ਘਰ ਵਾਲੇ ਦਾ ਛੋਟਾ ਭਰਾ ਤਾਂ ਸਾਰੇ ਕਾਰੋਬਾਰ 'ਤੇ ਨਜ਼ਰ ਰੱਖਦਾ ਸੀ। ਉਸਨੇ ਆਪਣੀਆਂ ਆਦਤਾਂ ਨਾਲ ਅਨਿਲ ਨੂੰ ਫਸਾਇਆ ਸੀ ਅਤੇ ਉਸਨੇ ਇਹੀ ਸੋਚ ਕੇ ਅਨਿਲ ਨਾਲ ਵਿਆਹ ਕਰ ਲਿਆ ਸੀ ਕਿ ਵਿਆਹ ਤੋਂ ਬਾਅਦ ਉਸਦੀ ਕਿਸਮਤ ਬਦਲ ਜਾਵੇਗੀ। ਪਰ ਇਹ ਸਾਰਾ ਰਾਜ਼ ਉਸਨੂੰ ਵਿਆਹ ਤੋਂ ਬਾਅਦ ਪਤਾ ਚੱਲਿਆ ਕਿ ਉਸਦਾ ਪਤੀ ਬਹੁਤ ਹੀ ਘੱਟ ਸੈਲਰੀ 'ਤੇ ਕੰਮ ਕਰਦਾ ਹੈ ਅਤੇ ਕਾਰੋਬਾਰ ਦੇ ਵਿੱਚ ਉਸਦਾ ਕੋਈ ਵੀ ਲੈਣਾ ਦੇਣਾ ਨਹੀਂ ਹੈ। ਉਸਦੇ ਹਿੱਸੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਾਇਦਾਦ ਨਹੀਂ ਹੈ। ਉਹ ਇਸ ਕਮਰੇ ਦੇ ਵਿੱਚ ਰਹਿੰਦਾ ਹੈ। ਉਹ ਇੱਕ ਮਹਿਲ ਦਾ ਸਟੋਰ ਰੂਮ ਕਹਾਉਣ ਲਈ ਲਾਇਕ ਸੀ। ਇੱਕ ਛੋਟਾ ਜਿਹਾ ਕਮਰਾ ਜਿਸ ਦੇ ਵਿੱਚ ਨਾ ਹੀ ਜ਼ਿਆਦਾ ਸਮਾਨ ਸੀ ਅਤੇ ਨਾ ਹੀ ਏਸੀ ਲੱਗਿਆ ਸੀ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਸਦੇ ਦਿਓਰ ਨੇ ਤਰਸ ਖਾ ਕੇ ਉਸਦੇ ਪਤੀ ਨੂੰ ਥਾਂ ਦਿੱਤੀ ਹੋਵੇ। ਕਾਸ਼ ਕਿ ਉਸਨੂੰ ਵਿਆਹ ਤੋਂ ਪਹਿਲਾਂ ਉਸਦੀ ਔਕਾਤ ਦਾ ਪਤਾ ਲੱਗ ਜਾਂਦਾ ਤਾਂ ਉਹ ਕਦੇ ਵੀ ਅਨਿਲ ਨਾਲ ਵਿਆਹ ਨਾ ਕਰਦੀ। ਗਲਤੀ ਸਿਰਫ ਉਸਦੀ ਸੀ। ਉਸਨੇ ਕਦੇ ਵੀ ਅਨਿਲ ਦੇ ਪਰਿਵਾਰ ਬਾਰੇ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਸੀ ਅਤੇ ਨਾ ਹੀ ਪੁੱਛਿਆ ਸੀ ਕਿ ਜਾਇਦਾਦ ਕਿਸ ਦੇ ਨਾਮ ਹੈ। ਬਸ ਉਹ ਤਾਂ ਇਹੀ ਸਮਝਦੀ ਸੀ ਕਿ ਅਨਿਲ ਆਪਣੇ ਭਰਾ ਦਾ ਇਕਲੌਤਾ ਅਤੇ ਸੌਤੇਲਾ ਭਰਾ ਹੈ, ਜਿਸ ਦੇ ਲਈ ਅੱਜ ਨਹੀਂ ਤਾਂ ਕੱਲ੍ਹ ਸਾਰੀ ਜਾਇਦਾਦ ਅੱਧੀ-ਅੱਧੀ ਹੋ ਜਾਵੇਗੀ। ਪਰ ਉਸਨੂੰ ਨਹੀਂ ਪਤਾ ਸੀ ਕਿ ਉਸਦਾ ਦਿਓਰ ਉਸਦੇ ਪਤੀ ਤੋਂ ਸਿਰਫ ਨਫ਼ਰਤ ਕਰਦਾ ਸੀ। ਬੜੀਆਂ ਕੋਸ਼ਿਸ਼ਾਂ ਦੇ ਬਾਅਦ ਵੀ ਉਸਨੂੰ ਨਾ ਤਾਂ ਪਤਾ ਲੱਗਿਆ ਕਿ ਉਹਨਾਂ ਦੋਹਾਂ ਦੇ ਵਿੱਚ ਆਖਿਰ ਸਮੱਸਿਆ ਕੀ ਹੈ। ਫਿਰ ਉਸਨੇ ਆਪਣੇ ਦਿਓਰ ਦਾ ਦਿਲ ਜਿੱਤਣਾ ਸ਼ੁਰੂ ਕਰ ਦਿੱਤਾ। ਉਸਦੀ ਸੇਵਾ ਸ਼ੁਰੂ ਕਰ ਦਿੱਤੀ ਕਰਨੀ। ਉਹ ਕਦੇ ਉਸਨੂੰ ਜੂਸ ਦਿੰਦੀ, ਕਦੇ ਨਵੀਆਂ-ਨਵੀਆਂ ਖਾਣ ਵਾਲੀਆਂ ਚੀਜ਼ਾਂ ਬਣਾ-ਬਣਾ ਕੇ ਦਿੰਦੀ।
ਆਪਣੇ ਦਿਓਰ ਦੇ ਸਾਹਮਣੇ ਇਸ ਤਰ੍ਹਾਂ ਦੇ ਕੱਪੜੇ ਪਾਉਂਦੀ ਜਿਸ ਵਿੱਚੋਂ ਉਸਦਾ ਅੱਧਾ ਸਰੀਰ ਦਿਖਾਈ ਦਿੰਦਾ। ਪਰ ਉਸਦੀਆਂ ਆਦਤਾਂ ਤੇ ਖੂਬਸੂਰਤੀ ਦਾ ਉਸਦੇ ਦਿਓਰ 'ਤੇ ਕੋਈ ਵੀ ਅਸਰ ਨਾ ਹੁੰਦਾ। ਫਿਰ ਇੱਕ ਦਿਨ ਕੁਝ ਅਜਿਹਾ ਹੋਇਆ ਜੋ ਉਸ ਦੀ ਸੋਚ ਤੋਂ ਬਿਲਕੁਲ ਪਰੇ ਸੀ। ਉਸਦਾ ਪਤੀ ਕੰਮ ਤੋਂ ਆਇਆ ਤਾਂ ਸਿੱਧਾ ਆਪਣੇ ਭਰਾ ਦੇ ਕਮਰੇ ਵਿੱਚ ਚਲਾ ਗਿਆ। ਅੱਜ ਤੱਕ ਉਸਨੇ ਕਦੇ ਵੀ ਆਪਣੇ ਪਤੀ ਨੂੰ ਉਸ ਕਮਰੇ ਵਿੱਚ ਜਾਂਦੇ ਨਹੀਂ ਦੇਖਿਆ ਸੀ। ਉਸਨੂੰ ਲੱਗਿਆ ਕਿ ਕੋਈ ਜ਼ਰੂਰ ਕੰਮ ਹੋਣਾ, ਪਰ ਥੋੜ੍ਹੇ ਚਿਰ ਪਿੱਛੋਂ ਦੋਨਾਂ ਦੀ ਲੜਾਈ ਦੀ ਆਵਾਜ਼ਾਂ ਬਾਹਰ ਆਉਣ ਲੱਗ ਗਈਆਂ। ਉਹ ਦੋਨੇ ਬਹੁਤ ਬੁਰੀ ਤਰ੍ਹਾਂ ਨਾਲ ਲੜ ਲੜ ਰਹੇ ਸੀ। ਪਹਿਲਾਂ ਰਾਵੀ ਨੇ ਸੋਚਿਆ ਕਿ ਜਾ ਕੇ ਪਤੀ ਨੂੰ ਰੋਕ ਲੈਂਦੀ ਹਾਂ ਕਿ ਉਹ ਕਿਸ ਤਰ੍ਹਾਂ ਇਸ ਤਰ੍ਹਾਂ ਕਿਉਂ ਲੜਾਈ ਨਾ ਕਰੇ, ਇਸ ਤਰ੍ਹਾਂ ਤਾਂ ਉਹ ਸਾਨੂੰ ਘਰ ਦੇ ਵਿੱਚੋਂ ਹੀ ਕੱਢ ਦੇਵੇਗਾ। ਪਰ ਫਿਰ ਉਸਦੇ ਦਿਲ ਵਿੱਚ ਖਿਆਲ ਆਇਆ ਕਿ ਜੇ ਉਹਨਾਂ ਦੋਹਾਂ ਦੀ ਲੜਾਈ ਦੇ ਵਿੱਚ ਕੋਈ ਅਜਿਹੀ ਗੱਲ ਹੋ ਗਈ ਤਾਂ ਉਹ ਆਪਣੇ ਹੀ ਦਿਓਰ ਦੇ ਦਿਲ ਤੋਂ ਉਤਰ ਜਾਵੇਗੀ ਤਾਂ ਕੀ ਹੋਵੇਗਾ, ਤੇ ਉਹ ਇਸ ਘਰ ਤੋਂ ਜਾਣ ਨਹੀਂ ਜਾਣਾ ਨਹੀਂ ਚਾਹੁੰਦੀ ਸੀ, ਇਸ ਦੇ ਲਈ ਉਹ ਉਹਨਾਂ ਦੇ ਵਿੱਚ ਨਹੀਂ ਗਈ। ਉਸਨੇ ਸੋਚਿਆ ਕਿ ਦੋਨੋਂ ਭਰਾ ਆਪਣੇ ਚੁੱਪ ਹੋ ਜਾਣਗੇ ਤੇ ਉਹ ਚੁੱਪਚਾਪ ਬੈਠ ਰਹੀ ਸੀ। ਥੋੜ੍ਹੇ ਚਿਰ ਦੇ ਪਿੱਛੋਂ ਉਸਦਾ ਪਤੀ ਗੁੱਸੇ ਵਿੱਚ ਬਾਹਰ ਆਇਆ ਅਤੇ ਕਹਿਣ ਲੱਗਿਆ ਕਿ ਆਪਾਂ ਸਮਾਨ ਪੈਕ ਕਰ ਲਾ, ਹੁਣ ਅਸੀਂ ਇੱਥੇ ਨਹੀਂ ਰਹਿਣਾ, ਮੈਂ ਕਿਰਾਏ ਦਾ ਘਰ ਦੇਖ ਲਿਆ ਹੈ, ਹੁਣ ਅਸੀਂ ਉੱਥੇ ਹੀ ਰਵਾਂਗੇ, ਅਸੀਂ ਇਸ ਘਰ ਨੂੰ ਛੱਡ ਕੇ ਜਾ ਰਹੇ ਹਾਂ। ਇਹ ਸੁਣਨ ਸਾਰ ਹੀ ਰਾਵੀ ਦੇ ਸਿਰ 'ਤੇ ਆਸਮਾਨ ਟੁੱਟ ਪਿਆ ਸੀ। ਉਸਨੇ ਆਪਣੇ ਘਰ ਵਾਲੇ ਨੂੰ ਰੋਕਣ ਦੀ ਬਹੁਤ ਹੀ ਕੋਸ਼ਿਸ਼ ਕੀਤੀ ਕਿ ਆਪਣੇ ਭਰਾ ਦਾ ਘਰ ਛੱਡਣ ਦੀ ਕੋਈ ਲੋੜ ਨਹੀਂ, ਪਰ ਉਸਦੇ ਪਤੀ ਨੂੰ ਬਹੁਤ ਹੀ ਗੁੱਸਾ ਆਇਆ ਤੇ ਉਹ ਕਹਿਣ ਲੱਗਿਆ ਕਿ ਹੁਣ ਮੈਂ ਇੱਕ ਪਲ ਵੀ ਇੱਥੇ ਨਹੀਂ ਰੁਕ ਸਕਦਾ, ਅਤੇ ਫਿਰ ਦੇਖਦੇ ਹੀ ਦੇਖਦੇ ਉਸਨੇ ਆਪਣਾ ਸਮਾਨ ਬੰਨ੍ਹਣਾ ਸ਼ੁਰੂ ਕਰ ਦਿੱਤਾ। ਉਸਦੇ ਪਤੀ ਨੇ ਸਮਾਨ ਬੰਨ੍ਹ ਕੇ ਉਸਦਾ ਹੱਥ ਫੜ ਕੇ ਉਸਨੂੰ ਇੰਨੇ ਵੱਡੇ ਘਰ ਦੇ ਵਿੱਚੋਂ ਕੱਢ ਦਿੱਤਾ ਸੀ। ਰਾਵੀ ਦਾ ਦਿਲ ਬੁਰੀ ਤਰ੍ਹਾਂ ਬੇਚੈਨ ਹੋ ਗਿਆ ਸੀ। ਉਹ ਤਾਂ ਆਪਣੇ ਦਿਓਰ ਦਾ ਦਿਲ ਜਿੱਤਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਉੱਧਰ ਉਸਦੇ ਪਤੀ ਨੇ ਇੰਨਾ ਵੱਡਾ ਫੈਸਲਾ ਕਰ ਲਿਆ। ਉਹ ਕਿਸੇ ਵੀ ਹਾਲਾਤ ਵਿੱਚ ਇੰਨਾ ਵੱਡਾ ਘਰ ਨਹੀਂ ਛੱਡਣਾ ਚਾਹੁੰਦੀ ਸੀ। ਉਹ ਮਜਬੂਰ ਸੀ। ਉਹ ਦੋਨਾਂ ਇੱਕ ਕਿਰਾਏ ਦੇ ਮਕਾਨ ਵਿੱਚ ਸ਼ਿਫਟ ਹੋ ਗਏ ਤੇ ਉਸਦੇ ਘਰ ਵਾਲੇ ਨੇ ਆਪਣੀ ਨੌਕਰੀ ਵੀ ਬਦਲ ਦਿੱਤੀ। ਰਾਵੀ ਦੇ ਦਿਲ ਵਿੱਚ ਜੋ ਜੋ ਥੋੜ੍ਹੀ ਬਹੁਤੀ ਅਮੀਰੀ ਸੀ, ਉਹ ਵੀ ਖਤਮ ਹੋ ਗਈ। ਹੁਣ ਜ਼ਿੰਦਗੀ ਵਾਪਸ ਉੱਥੇ ਹੀ ਆ ਗਈ ਜਿੱਥੋਂ ਸ਼ੁਰੂ ਹੋਈ ਸੀ। ਉਹ ਛੋਟੇ ਜਿਹੇ ਘਰ ਤੋਂ ਉੱਠ ਕੇ ਬਹੁਤ ਵੱਡੇ ਘਰ ਪਹੁੰਚੀ ਸੀ ਅਤੇ ਹੁਣ ਫਿਰ ਤੋਂ ਛੋਟੇ ਜਿਹੇ ਘਰ ਵਿੱਚ ਆ ਗਈ ਸੀ। ਹੁਣ ਉਸਦਾ ਹੁਣ ਆਪਣੇ ਘਰ ਵਾਲੇ ਨਾਲ ਛੋਟੀ ਛੋਟੀ ਗੱਲ 'ਤੇ ਲੜਾਈ ਝਗੜਾ ਰਹਿੰਦਾ ਸੀ। ਇੱਕ ਦਿਨ ਰਾਵੀ ਦੇ ਪਤੀ ਨੇ ਕਿਹਾ ਕਿ ਉਸਨੂੰ ਕੰਮ ਦੇ ਸਿਲਸਿਲੇ ਵਿੱਚ ਇੱਕ ਹਫ਼ਤੇ ਲਈ ਬਾਹਰ ਜਾਣਾ ਪੈਣਾ ਹੈ।
ਉਸਨੇ ਰਾਵੀ ਨੂੰ ਕਿਹਾ ਕਿ ਮੇਰੇ ਪਿੱਛੋਂ ਮੇਰੇ ਭਰਾ ਨਾਲ ਕੋਈ ਰਿਸ਼ਤਾ ਰੱਖਣ ਦੀ ਕੋਈ ਲੋੜ ਨਹੀਂ ਹੈ, ਤੂੰ ਆਪਣੇ ਪੇਕੇ ਘਰ ਚਲੀ ਜਾਵੀਂ। ਰਾ ਪਰ ਰਾਵੀ ਨੇ ਉੱਥੇ ਜਾਣ ਤੋਂ ਮਨ੍ਹਾ ਕਰ ਦਿੱਤਾ। ਕਿਰਾਏ ਦੇ ਘਰ ਵਿੱਚ ਆਉਣ ਤੋਂ ਬਾਅਦ ਰਾਵੀ ਦੇ ਪਤੀ ਨੇ ਉਸ ਨੂੰ ਬਹੁਤ ਹੀ ਸਖਤੀ ਦੇ ਨਾਲ ਕਿਹਾ ਸੀ ਕਿ ਮੇਰੇ ਭਰਾ ਨਾਲ ਕਦੇ ਕੋਈ ਗੱਲ ਨਹੀਂ ਕਰਨੀ, ਕਿਉਂਕਿ ਉਹ ਮੈਨੂੰ ਨਫ਼ਰਤ ਕਰਦਾ ਹੈ। ਮੈਨੂੰ ਡਰ ਹੈ ਕਿ ਉਹ ਕਿਤੇ ਤੇਰੇ ਖਿਲਾਫ ਕੁਝ ਐਸਾ ਵੈਸਾ ਨਾ ਕਰ ਦੇਵੇ। ਉਸ ਦੀ ਗੱਲ ਸੁਣ ਕੇ ਰਾਵੀ ਚੌਂਕ ਗਈ। ਉਸ ਦੇ ਦਿਲ ਦੇ ਵਿੱਚ ਖਿਆਲ ਆਇਆ ਕਿ ਹੁਣ ਚੰਗਾ ਮੌਕਾ ਹੈ, ਉਹ ਆਪਣੇ ਪਤੀ ਦੀ ਗੈਰ ਮੌਜੂਦਗੀ ਦੇ ਵਿੱਚ ਉਸ ਦੇ ਬੰਗਲੇ ਵਿੱਚ ਜਾ ਸਕਦੀ ਸੀ। ਇਹ ਸੋਚ ਕੇ ਉਹ ਮਨ ਹੀ ਮਨ ਮੁਸਕਰਾ ਰਹੀ ਸੀ। ਉਸ ਦੇ ਪਤੀ ਨੇ ਉਸ ਤੋਂ ਪੁੱਛਿਆ ਕਿ ਤੂੰ ਕਿਉਂ ਮੁਸਕਰਾ ਰਹੀ ਹੈ? ਤਾਂ ਉਸਨੇ ਉਸਨੂੰ ਕੁਝ ਨਾ ਕਿਹਾ ਤੇ ਉਹ ਰਾਵੀ ਨੂੰ ਪਿਆਰ ਭਰੀਆਂ ਨਜ਼ਰਾਂ ਦੇ ਨਾਲ ਦੇਖ ਕੇ ਉੱਥੋਂ ਚਲਾ ਗਿਆ। ਅਜਿਹੇ ਵਿਆਹ ਦਾ ਉਸ ਲਈ ਕੋਈ ਮਤਲਬ ਨਹੀਂ ਸੀ। ਉਸਨੂੰ ਆਪਣੇ ਪਤੀ ਨਾਲ ਕਦੇ ਪਿਆਰ ਨਹੀਂ ਹੋਇਆ ਸੀ। ਉਸਨੇ ਇੱਕ ਵਾਰੀ ਆਪਣੇ ਦਿਓਰ ਦੇ ਘਰ ਜਾਣਾ ਹੀ ਸੀ ਅਤੇ ਫਿਰ ਆਪਣੀ ਕਿਸਮਤ ਅਜ਼ਮਾਉਣੀ ਸੀ। ਸ਼ਾਮ ਦਾ ਸਮਾਂ ਸੀ। ਉਹ ਆਪਣਾ ਥੋੜ੍ਹਾ ਜਿਹਾ ਸਮਾਨ ਲੈ ਕੇ ਉਸਦੇ ਘਰ ਪਹੁੰਚ ਗਈ ਸੀ। ਉਸ ਨੂੰ ਦੇਖ ਕੇ ਉਸਦਾ ਦਿਓਰ ਹੈਰਾਨ ਹੋ ਗਿਆ ਸੀ। ਉਸਨੇ ਰੋਂਦੇ ਹੋਏ ਜਾ ਕੇ ਆਪਣੇ ਦਿਓਰ ਨੂੰ ਕਿਹਾ ਕਿ ਉਸਦਾ ਭਰਾ ਉਸਨੂੰ ਇਕੱਲੀ ਨੂੰ ਛੱਡ ਕੇ ਇੱਥੋਂ ਚਲਾ ਗਿਆ ਹੈ। ਜਦੋਂ ਤੱਕ ਉਹ ਵਾਪਸ ਨਹੀਂ ਆਉਂਦਾ, ਉਦੋਂ ਤੱਕ ਮੈਨੂੰ ਆਪਣੇ ਕੋਲ ਰੱਖ ਲਓ। ਰਾਵੀ ਦਾ ਦਿਓਰ ਉਸਦੀ ਹੈਰਾਨੀ ਨਾਲ ਦੇਖ ਰਿਹਾ ਸੀ। ਫਿਰ ਉਸਨੇ ਨੌਕਰ ਨੂੰ ਬੋਲ ਕੇ ਰਾਵੀ ਨੂੰ ਇੱਕ ਕਮਰਾ ਦਿਵਾ ਦਿੱਤਾ। ਉਸਨੂੰ ਤਾਂ ਲੱਗਿਆ ਸੀ ਕਿ ਉਸਨੂੰ ਆਸਾਨੀ ਨਾਲ ਦੁਬਾਰਾ ਤੋਂ ਥਾਂ ਨਹੀਂ ਮਿਲੇਗੀ, ਪਰ ਇੱਥੇ ਤਾਂ ਉਸਨੂੰ ਆਸਾਨੀ ਨਾਲ ਰਹਿਣ ਲਈ ਕਮਰਾ ਮਿਲ ਗਿਆ। ਫਿਰ ਉਸਨੇ ਕੋਈ ਜ਼ਿਆਦਾ ਸਵਾਲ ਜਵਾਬ ਨਾ ਕੀਤਾ ਤੇ ਹੁਣ ਉਹ ਰਾਤ ਨੂੰ ਹੋਣ ਦੀ ਉਡੀਕ ਕਰ ਰਹੀ ਸੀ, ਜਦੋਂ ਉਸਨੇ ਆਸਾਨੀ ਨਾਲ ਆਪਣਾ ਮਕਸਦ ਪੂਰਾ ਕਰਨਾ ਸੀ। ਰਾਵੀ ਰਾਤ ਦੇ ਦੋ ਵਜੇ ਚੰਗੀ ਤਰ੍ਹਾਂ ਨਾਲ ਤਿਆਰ ਹੋ ਕੇ ਆਪਣੇ ਦਿਓਰ ਦੇ ਕਮਰੇ ਵਿੱਚ ਚਲੀ ਗਈ। ਉਸਦੇ ਹੱਥ ਵਿੱਚ ਦੁੱਧ ਦਾ ਗਲਾਸ ਸੀ, ਜਿਸ ਵਿੱਚ ਉਸਨੇ ਨਸ਼ੇ ਦੀ ਦਵਾਈ ਪਾ ਦਿੱਤੀ ਸੀ। ਉਸਦਾ ਇਰਾਦਾ ਸੀ ਕਿ ਜੇ ਉਸਦਾ ਦਿਓਰ ਉਸਦੇ ਜਾਲ ਵਿੱਚ ਨਾ ਫਸਿਆ ਤਾਂ ਉਹ ਉਸ ਨਸ਼ੇ ਵਾਲਾ ਦੁੱਧ ਉਸਨੂੰ ਪਿਲਾ ਦੇਵੇਗੀ ਤੇ ਉਸਨੂੰ ਬੇਹੋਸ਼ ਕਰ ਦੇਵੇਗੀ ਤੇ ਉਹ ਉਸਦੀ ਵੀਡੀਓ ਰਿਕਾਰਡਿੰਗ ਕਰ ਲਵੇਗੀ। ਫਿਰ ਉਸਨੂੰ ਬਲੈਕਮੇਲ ਕਰਕੇ ਸਾਰੀ ਜਾਇਦਾਦ ਹਾਸਲ ਕਰ ਲਵੇਗੀ। ਪਰ ਉਸਨੂੰ ਨਹੀਂ ਪਤਾ ਸੀ ਕਿ ਉਸਦੀ ਇਹ ਸਾਰੀ ਸਕੀਮ ਇੱਕ ਝਟਕੇ ਵਿੱਚ ਹੀ ਨਾਕਾਮਯਾਬ ਹੋ ਜਾਵੇਗੀ। ਜਿਵੇਂ ਹੀ ਕਮਰੇ ਦੇ ਵਿੱਚ ਅੰਦਰ ਵੜੀ, ਅੰਦਰ ਦਾ ਨਜ਼ਾਰਾ ਦੇਖ ਕੇ ਉਸਦੇ ਹੋਸ਼ ਉੱਡ ਗਏ। ਉਸ ਕਮਰੇ ਦੇ ਵਿੱਚ ਉਸਦਾ ਦਿਓਰ ਇਕੱਲਾ ਨਹੀਂ ਸੀ, ਉਸਦਾ ਪਤੀ ਅਨਿਲ ਉਸਦੇ ਦਿਓਰ ਦੇ ਨਾਲ ਸੀ। ਉਹ ਦੋਨੋਂ ਬੜੇ ਹੀ ਆਰਾਮ ਦੇ ਨਾਲ ਬੈਠੇ ਗੱਲਾਂ ਕਰ ਰਹੇ ਸੀ। ਉਹ ਦੋਨੋਂ ਨੂੰ ਦੇਖ ਕੇ ਹੈਰਾਨ ਰਹਿ ਗਈ ਸੀ। ਉਸਦਾ ਪਤੀ ਉਸਨੂੰ ਬੜੀ ਹੈਰਾਨੀ ਨਾਲ ਦੇਖ ਰਿਹਾ ਸੀ।
ਤੇ ਉਸਦੇ ਦਿਓਰ ਦੇ ਚਿਹਰੇ 'ਤੇ ਇੱਕ ਮੁਸਕਾਨ ਸੀ। ਅਨਿਲ ਦੀਆਂ ਅੱਖਾਂ ਵਿੱਚ ਹੈਰਾਨਗੀ ਸੀ। ਉਸ ਨੂੰ ਅੰਦਾਜ਼ਾ ਨਹੀਂ ਸੀ ਕਿ ਰਾਵੀ ਇਸ ਤਰ੍ਹਾਂ ਦੀ ਹੈ, ਉਹ ਇਸ ਤਰ੍ਹਾਂ ਦੀ ਵੀ ਇਸ ਤਰ੍ਹਾਂ ਵੀ ਕਰ ਸਕਦੀ ਹੈ। ਰਾਵੀ ਦਾ ਦਿਓਰ ਰਾਵੀ ਵੱਲ ਵੇਖ ਕੇ ਹੱਸ ਰਿਹਾ ਸੀ ਅਤੇ ਉਹ ਕਹਿਣ ਲੱਗਿਆ, ਭਾਬੀ ਅੰਦਰ ਆ ਜਾ, ਦਰਵਾਜ਼ੇ 'ਤੇ ਕਿਉਂ ਰੁਕ ਗਈ ਹਾਂ? ਮੈਂ ਤੇਰਾ ਇੰਤਜ਼ਾਰ ਕਰ ਰਿਹਾ ਹਾਂ। ਰਾਵੀ ਨੂੰ ਲੱਗਿਆ ਜਿਵੇਂ ਉਹ ਹੁਣੇ ਹੀ ਚੱਕਰ ਖਾ ਕੇ ਡਿੱਗ ਜਾਵੇਗੀ। ਉਸਨੇ ਬੜੀ ਹੀ ਮੁਸ਼ਕਲ ਨਾਲ ਆਪਣੇ ਆਪ ਨੂੰ ਸੰਭਾਲਿਆ ਤੇ ਉਹ ਆਪਣੇ ਪਤੀ ਦੇ ਸਾਹਮਣੇ ਸੀ। ਉਸਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਉਹ ਆਪਣੇ ਘਰ ਵਾਲੇ ਨੂੰ ਕੀ ਬੋਲੇ ਤੇ ਕੀ ਨਾ ਬੋਲੇ। ਉਹ ਆਪਣੇ ਆਪ ਨੂੰ ਅਨਿਲ ਦੇ ਕੋਲੋਂ ਕਿਵੇਂ ਲੁਕਾਵੇ। ਅਨਿਲ ਨੇ ਰਾਵੀ ਦੇ ਸਾਹਮਣੇ ਆ ਕੇ ਕਿਹਾ ਕਿ ਮੇਰੇ ਭਰਾ ਨੇ ਨੇ ਵਿਆਹ ਤੋਂ ਪਹਿਲਾਂ ਹੀ ਮੈਨੂੰ ਤੇਰਾ ਇਹ ਸੱਚ ਦੱਸ ਦਿੱਤਾ ਸੀ ਕਿ ਤੂੰ ਸਿਰਫ ਪੈਸੇ ਦੀ ਖਾਤਰ ਮੇਰੇ ਨਾਲ ਵਿਆਹ ਕੀਤਾ ਹੈ, ਪਰ ਮੈਂ ਆਪਣੇ ਭਰਾ ਦੀਆਂ ਗੱਲਾਂ ਨਹੀਂ ਮੰਨ ਰਿਹਾ ਸੀ, ਸੁਣ ਰਿਹਾ ਸੀ। ਆਪਣੇ ਭਰਾ ਨੂੰ ਇਹੀ ਕਿਹਾ ਕਿ ਗਰੀਬ ਕੁੜੀ ਹੈ, ਪੈਸੇ ਦੀ ਇੱਛਾ ਨਹੀਂ ਹੁੰਦੀ, ਉਹ ਸਿਰਫ ਮੈਨੂੰ ਪਿਆਰ ਕਰਦੀ ਹੈ, ਮੇਰੇ ਪੈਸੇ ਨਾਲ ਉਸਨੂੰ ਕੋਈ ਮਤਲਬ ਨਹੀਂ ਹੈ। ਪਰ ਫਿਰ ਮੇਰੇ ਭਰਾ ਨੇ ਮੈਨੂੰ ਸਮਝਾਇਆ ਸੀ, ਪਰ ਮੈਂ ਨਾ ਸਮਝਿਆ ਤਾਂ ਉਸਨੇ ਮੈਨੂੰ ਇੱਕ ਪਲਾਨ ਦੇ ਅਨੁਸਾਰ ਦੱਸਿਆ ਕਿ ਤੂੰ ਦੂਜੇ ਸ਼ਹਿਰ ਜਾਣ ਦਾ ਨਾਟਕ ਕਰਕੇ ਤਾਂ ਦੇਖ, ਤੇਰੀ ਪਤਨੀ ਤੇਰੇ ਪਿੱਛੋਂ ਕੀ ਕਰੇਗੀ, ਤੈਨੂੰ ਆਪੇ ਪਤਾ ਲੱਗ ਜਾਵੇਗਾ ਕੌਣ ਸੱਚਾ ਤੇ ਕੌਣ ਝੂਠਾ ਹੈ। ਇਸ ਦੇ ਲਈ ਮੈਂ ਇਹ ਸਭ ਕੁਝ ਕੀਤਾ ਤੇ ਮੈਂ ਤੈਨੂੰ ਝੂਠ ਬੋਲਿਆ ਸੀ ਕਿ ਮੈਂ ਦੂਜੇ ਸ਼ਹਿਰ ਜਾ ਰਿਹਾ ਹਾਂ ਤੇ ਮੈਂ ਆਪਣੇ ਆਪ ਆਪਣੇ ਭਰਾ ਕੋਲ ਆ ਗਿਆ ਸੀ। ਮੈਂ ਦੇਖਣਾ ਚਾਹੁੰਦਾ ਸੀ ਕਿ ਤੂੰ ਹੁਣ ਕੀ ਕਰੇਂਗੀ। ਮੈਨੂੰ ਯਕੀਨ ਸੀ ਕਿ ਮੇਰਾ ਪਿਆਰ ਜਿੱਤੂਗਾ ਤੇ ਮੇਰੇ ਭਰਾ ਦਾ ਸ਼ੱਕ ਹਾਰ ਜਾਊਗਾ, ਪਰ ਉਸ ਦੀ ਗੱਲ ਸੱਚ ਹੋ ਗਈ ਸੀ। ਮੇਰੇ ਰੌਣਕ ਦੇ ਬਾਵਜੂਦ ਰੋਕਣ ਦੇ ਬਾਵਜੂਦ ਵੀ ਤੂੰ ਇੱਥੇ ਆ ਗਈ ਹੈ ਤੇ ਰਾਤ ਦੇ ਹਨੇਰੇ ਵਿੱਚ ਤੂੰ ਇਸ ਤਰ੍ਹਾਂ ਦੇ ਕੱਪੜੇ ਪਾ ਕੇ ਉਸਦੇ ਕਮਰੇ ਵਿੱਚ ਆ ਗਈ ਹੈ। ਤੇਰਾ ਮਕਸਦ ਮੇਰੇ ਭਰਾ ਨਾਲ ਨੂੰ ਫਸਾਉਣਾ ਸੀ, ਸਿਰਫ ਉਸਦੀ ਜਾਇਦਾਦ ਹਾਸਲ ਕਰਨ ਦਾ ਸੀ। ਪਰ ਹੁਣ ਤੂੰ ਇਹ ਜਾਣ ਲੈ ਕਿ ਮੈਂ ਤੇਰੇ ਤੇ ਮੇਰਾ ਭਰਾ ਹੁਣ ਤੇਰੇ ਝਾਂਸੇ ਵਿੱਚ ਨਹੀਂ ਆਵਾਂਗੇ। ਹੁਣ ਤਾਂ ਤੇਰਾ ਸੱਚ ਪਹਿਲਾਂ ਤੋਂ ਵੀ ਜ਼ਿਆਦਾ ਸੀ। ਮੇਰੀਆਂ ਹੀ ਅੱਖਾਂ 'ਤੇ ਤੇਰੇ ਪਿਆਰ ਦੀ ਪੱਟੀ ਬੰਨ੍ਹੀ ਹੋਈ ਸੀ, ਜੋ ਹੁਣ ਉਤਰ ਚੁੱਕੀ ਹੈ। ਮੈਂ ਹੁਣ ਤੈਨੂੰ ਤਲਾਕ ਦੇਵਾਂਗਾ। ਮੇਰਾ ਤੇਰੇ ਨਾਲ ਕੋਈ ਵੀ ਰਿਸ਼ਤਾ ਨਹੀਂ ਹੈ। ਤੂੰ ਹੁਣੇ ਹੀ ਸਾਡੇ ਘਰ ਦੇ ਵਿੱਚੋਂ ਤੇ ਸਾਡੀ ਜ਼ਿੰਦਗੀ ਵਿੱਚੋਂ ਚਲੀ ਜਾ। ਇਹ ਕਹਿ ਕੇ ਰਾਵੀ ਦੇ ਪਤੀ ਨੇ ਉਸ ਨੂੰ ਦੇਖਿਆ ਤੇ ਉਸ ਦਾ ਹੱਥ ਫੜ ਕੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ। ਰਾਵੀ ਨੇ ਉਸ ਦੇ ਬਹੁਤ ਹੀ ਤਰਲੇ ਕੀਤੇ ਤੇ ਉਸ ਨੂੰ ਕਿਹਾ ਕਿ ਮੇਰੇ ਵਿੱਚ ਪੈਸੇ ਦਾ ਲਾਲਚ ਹੈ ਆ ਗਿਆ ਸੀ, ਪਲੀਜ਼ ਮੈਨੂੰ ਮਾਫ ਕਰ ਦਿਓ। ਮੈਂ ਆਪਣੀਆਂ ਸਹੇਲੀਆਂ ਨੂੰ ਦੇਖਦੀ ਸੀ ਤਾਂ ਮੈਨੂੰ ਵੀ ਲੱਗਦਾ ਸੀ ਕਿ ਮੈਂ ਵੀ ਉਹਨਾਂ ਦੀ ਤਰ੍ਹਾਂ ਜ਼ਿੰਦਗੀ ਜਿਉਵਾਂ, ਪਰ ਮੈਂ ਗਲਤ ਸੀ। ਇਹ ਕਹਿ ਕਹਿ ਕੇ ਰਵੀ ਰਾਵੀ ਬਹੁਤ ਰੋ ਰਹੀ ਸੀ। ਉਸ ਨੂੰ ਇਹ ਸੀ ਕਿ ਸ਼ਾਇਦ ਉਹਨਾਂ ਦੋਵਾਂ ਦੇ ਵਿੱਚੋਂ ਕਿਸੇ ਨੂੰ ਤਾਂ ਉਸ ਦੇ ਉੱਤੇ ਤਰਸ ਆ ਜਾਵੇਗਾ। ਫਿਰ ਉਸ ਦੇ ਦਿਓਰ ਨੇ ਉਸ ਦੇ ਵੱਲ ਦੇਖਿਆ ਤੇ ਕਿਹਾ ਕਿ ਕਦੇ-ਕਦੇ ਇਨਸਾਨ ਆਪਣੇ ਰਿਸ਼ਤੇ ਨੂੰ ਤੋਂ ਭਟਕ ਜਾਂਦਾ ਹੈ।
ਬਸ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੁੰਦੀ ਹੈ। ਸ਼ਾਇਦ ਭਾਬੀ ਹੁਣ ਸਹੀ ਰਸਤੇ 'ਤੇ ਚੱਲ ਪਵੇ। ਪਰ ਰਾਵੀ ਦਾ ਪਤੀ ਬਹੁਤ ਹੀ ਗੁੱਸੇ ਵਿੱਚ ਸੀ। ਅਨਿਲ ਨੇ ਰਾਵੀ ਨੂੰ ਉਸ ਰਾਤ ਇਸੇ ਘਰ ਵਿੱਚ ਰਹਿਣ ਦਿੱਤਾ ਤੇ ਦੂਸਰੇ ਦਿਨ ਉਹ ਘਰੋਂ ਜਾਣ ਲਈ ਬੋਲ ਦਿੱਤਾ। ਰਾਵੀ ਕੁਝ ਨਾ ਬੋਲੀ ਅਤੇ ਆਪਣੇ ਕਮਰੇ ਵਿੱਚੋਂ ਚਲੀ ਗਈ। ਅਗਲੇ ਦਿਨ ਉਸ ਦੇ ਦਿਓਰ ਨੇ ਉਸ ਨੂੰ ਘਰ ਵਿੱਚੋਂ ਜਾਣ ਨਾ ਦਿੱਤਾ। ਹੁਣ ਰਾਵੀ ਉੱਥੇ ਹੀ ਰਹਿ ਰਹੀ ਹੈ ਤੇ ਉਸ ਦੀ ਜ਼ਿੰਦਗੀ ਵਿੱਚ ਪਹਿਲਾਂ ਵਰਗਾ ਕੁਝ ਨਹੀਂ ਰਿਹਾ। ਉਹ ਨਾ ਪਿਆਰ, ਨਾ ਉਹ ਇੱਜ਼ਤ ਜੋ ਉਸਨੇ ਆਪਣੇ ਹੱਥੀਂ ਆਪ ਗਵਾ ਲਈ ਸੀ। ਤਾਂ ਹਾਂਜੀ ਦੋਸਤੋ, ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਕਿ ਆਉਣ ਵਾਲੀਆਂ ਕਹਾਣੀਆਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਦੋਸਤੋ, ਮਿਲਾਂਗੇ ਇੱਕ ਹੋਰ ਨਵੀਂ ਸਟੋਰੀ ਦੇ ਵਿੱਚ। ਧੰਨਵਾਦ ਜੀ।